ਦਾ ਐਗਜ਼ਾਮ ਤੇ ਮਾਂ ਪਿਓ ਨੂੰ 2 ਮਹੀਨੇ ਲੱਗ ਗਏ ਲੱਭਣ ਨੂੰ, ਇਹ ਦੱਸਣ ਵਾਸਤੇ ਵੀ ਤੂੰ ਅਫਸਰ ਬਣ ਗਿਆ। ਕਿੱਥੇ ਫਿਰਦਾ ਸੀ? ਮਦਰ ਟਰੇਸਾ ਦੇ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਗਰੀਬਾਂ ਦੇ ਵਿੱਚ, ਬੰਗਾਲ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਰਹਿ ਕੇ ਆਏ ਨੇ। ਉਹ ਬੰਦੇ ਨੂੰ ਜੇਲ੍ਹ 'ਚ ਪਾਤਾ ਯਾਰ, ਵੀ ਜੇਲ੍ਹ 'ਚ ਰਹਿ। ਉਹ ਕਹਿੰਦਾ ਜੇਲ੍ਹ 'ਚ ਵੀ ਰਹਿਣਾ ਇੱਕੋ ਗੱਲ ਆ, ਝੁੱਗੀ ਝੋਪੜੀ ਨਾਲੋਂ ਤਾਂ ਵਧੀਆ ਹੀ ਹੋਣਾ। ਆਪ ਬਣੇ ਫਿਰਦੇ ਆ। ਉਦੋਂ ਗੱਡੀ ਦੀ ਲਾਈਨ ਹੀ ਨਹੀਂ ਪਈ ਸੀ ਜਦੋਂ ਦੇ ਚਾਹ ਵੇਚਦੇ ਉਹ। ਪਤਾ ਨਹੀਂ ਕਿੱਥੇ ਵੇਚੀ ਗਏ ਨੇ ਉਹ। ਹੁਣ ਦੇਸ਼ ਵੇਚੀ ਜਾਂਦੇ ਆ, ਉਹ ਕੀ ਕਰੀਏ ਫਿਰ ਹੁਣ? ਉਹ ਗੱਡੀ ਦੀ ਲਾਈਨ ਹੀ ਹੈ ਨਹੀਂ ਸੀ ਉਦੋਂ। ਹੁਣ ਕੁਛ ਵੀ ਬੋਲ ਸਕਦੇ ਆ ਯਾਰ। ਪਪੂਆ ਗਿਨੂਆ, ਪਤਾ ਨਹੀਂ ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਆ ਸਾਡੇ ਪ੍ਰਧਾਨ ਮੰਤਰੀ ਸਾਹਿਬ। ਪਪੂਆ ਗਿਨੂਆ, ਕਲਵੇਸ਼ੀਆ, ਨਕਲਵੇਸ਼ੀਆ, ਮੈਂ ਤਾਂ ਸੁਣਿਆ ਨਹੀਂ ਕਦੇ। ਕਹਿੰਦੇ ਜੀ ਉੱਥੋਂ ਦਾ ਸਭ ਤੋਂ ਵੱਡਾ ਅਵਾਰਡ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ। ਕਿੰਨੀ ਆਬਾਦੀ ਹੈ? ਕਹਿੰਦੇ 9500। ਮੈਂ ਕਿਹਾ ਇੰਨੇ ਤਾਂ ਸਾਡੇ ਜੇਸੀਬੀ ਦੇਖਣ ਆ ਜਾਂਦੇ ਆ, ਨਾਲ ਜੇਸੀਬੀ ਦੇ ਟੇਢੇ ਵੀ ਹੋਈ ਜਾਂਦੇ ਰਹਿੰਦੇ ਆ। ਯਾਰ, ਜਿੱਥੇ 140 ਕਰੋੜ ਰਹਿੰਦਾ ਹੈ, ਉਹਨਾਂ 'ਚ ਰਹਿ ਲਓ ਯਾਰ, ਉਹਨਾਂ ਦੀਆਂ ਗਰੀਬੀਆਂ ਦੂਰ ਕਰ ਦਿਓ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਉਹ ਗਰੀਬੀਆਂ ਵਿਹੜਿਆਂ 'ਚ ਨੇ, ਉਹ ਗਰੀਬੀਆਂ ਬਸਤੀਆਂ 'ਚ ਨੇ, ਤੇ ਜਿਹੜੀਆਂ ਸਬਸਿਡੀਆਂ ਉਹ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜ੍ਹੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਕੀ ਇਹਨਾਂ ਨੂੰ ਦਰਦ ਹੈ? ਕੀ ਦਰਦ ਹੈ ਇਹਨਾਂ ਨੂੰ? ਪਤਾ ਕੁਛ ਵੀ ਕੀ ਹੁੰਦਾ ਹੈ, ਦਿਹਾੜੀ ਕੀ ਹੁੰਦੀ ਹੈ? ਆਹ ਤਾਂ ਹੁਣ ਨਰੇਗਾ ਖਤਮ ਕਰਨ ਲੱਗੇ। 342 ਰੁਪਏ ਦਿਹਾੜੀ ਆ, ਉਹ ਤੇ ਆਰਾ ਲੈ ਕੇ ਬਹਿ ਗਿਆ ਮੋਦੀ ਹੁਣ ਗਰੀਬਾਂ ਦੇ ਗਰਦਨ ਤੇ ਆਰਾ ਲੈ ਕੇ ਬਹਿ ਗਿਆ। ਕਹਿੰਦੇ ਜੀ ਪੰਜਾਬ ਸਰਕਾਰ ਦੇਊ ਪੈਸੇ। ਉਹ ਯਾਰ, ਤੁਸੀਂ ਸਾਨੂੰ ਦੇ ਦਿਓ।
ਦੇਖੋ, ਕਈ ਵਾਰ ਨਾ ਸਮਝ, ਅਨਪੜ੍ਹ ਤਾਂ ਨਹੀਂ ਮੈਂ ਕਹਿੰਦਾ, ਨਾ ਸਮਝ ਤੇ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ। ਇੱਕ ਚੀਫ ਮਿਨਿਸਟਰ, ਉਹ ਵੀ ਪੰਜਾਬ ਵਰਗੀ ਸਟੇਟ ਦਾ, ਜਦੋਂ ਇਹੋ ਜਿਹੀਆਂ ਨਾ ਸਮਝ ਗੱਲਾਂ ਕਰੇ ਤਾਂ ਥੱਲੇ ਤਾਂ ਲੋਕ ਸਭ ਕੁਝ ਜਾਣਦੇ ਆ, ਪੜ੍ਹੇ ਲਿਖੇ ਨੇ ਲੋਕ ਪੰਜਾਬ ਦੇ, ਸਾਰੀ ਦੁਨੀਆ 'ਚ ਰਾਜ ਕਰਦੇ ਆ, ਪਰ ਇਸ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਬੋਲ ਕੀ ਰਿਹਾ ਜਾਂ ਇਸ ਗੱਲ ਨੂੰ ਕੋਈ ਚੈੱਕ ਕਰੂਗਾ ਜਾਂ ਨਹੀਂ। ਅੱਜ ਇਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਆ, ਤੀਜੀ ਵਾਰ, ਤੇ ਅੱਜ ਇਹ ਕਹਿ ਰਹੇ ਸੀ ਵੀ ਜਿੱਥੇ ਉਹਨਾਂ ਦੇ ਪਿਤਾ ਜੀ ਨਰਿੰਦਰ ਮੋਦੀ ਜੀ ਦੇ ਜਾਂ ਉਹ ਚਾਹ ਦੀ ਉਹਨਾਂ ਦਾ ਸਟਾਲ ਸੀ, ਕਿਉਂਕਿ ਅੱਜ ਛੋਟੇ ਵਪਾਰੀਆਂ ਦੀ ਗੱਲ ਕਰ ਰਹੇ ਆ, ਛੋਟੇ ਦੁਕਾਨਦਾਰਾਂ ਦੇ ਲਈ ਇਹ ਉੱਥੇ ਇਕੱਠ ਹੋਇਆ ਸੀ ਜਿੱਥੇ ਇਹ ਬੋਲ ਰਿਹਾ ਸੀ ਤੇ ਨਾਲ ਇਹਦਾ ਜਿਹੜਾ ਸਭ ਕੁਝ ਸਿਖਾਉਂਦਾ ਕੇਜਰੀਵਾਲ ਬੈਠਾ ਸੀ। ਤੇ ਉਹ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੇ ਨੇ ਕਿਹਾ ਵੀ ਮੋਦੀ ਜੀ, ਕਿਉਂਕਿ ਉਹਨਾਂ ਨਾਲ ਜੁੜੇ ਹੋਏ ਨੇ, ਵੀ ਮੋਦੀ ਜੀ ਜਿੱਥੇ ਕਹਿੰਦੇ ਆ ਵੀ ਸਾਡੀ ਚਾਹ ਦੀ ਦੁਕਾਨ ਸੀ, ਉਸ ਵੇਲੇ ਤਾਂ ਉਹ ਰੇਲਵੇ ਲਾਈਨ ਨਹੀਂ ਸੀ।
ਮੈਂ ਇਹਨੂੰ ਜ਼ਰੂਰ ਭਗਵੰਤ ਮਾਨ ਨੂੰ ਦੱਸਣਾ ਚਾਹੁੰਦਾ ਵੀ ਆਹ ਰੇਲਵੇ ਦੀ ਸਾਰੀ ਜਿਹੜੀ ਹਿਸਟਰੀ ਆਫ ਇੰਡੀਅਨ ਰੇਲਵੇ, ਇਹ ਮੈਂ ਭੇਜ ਵੀ ਦਊਂਗਾ। ਤੇ ਇਹ 1920 ਦੀ ਛਪੀ ਹੋਈ ਇਹ ਰੇਲਵੇ ਦੀ, ਇਹ ਸਰਕਾਰੀ ਗਵਰਨਮੈਂਟ ਦੀ ਇਹ ਛਪੀ ਹੋਈ ਕਿਤਾਬ ਆ। ਤੇ ਇਹਦੇ ਵਿੱਚ ਜਿਹੜਾ 29 ਪੇਜ ਨੰਬਰ ਤੇ, 29 ਪੇਜ ਨੰਬਰ, ਇਹ 1887 ਚ, 1887 ਚ ਉਸ ਵੇਲੇ ਇਹ ਲਾਈਨ ਜਿਹੜੀ ਆ ਮਸਾਨਾ ਤੋਂ ਵਡਨਗਰ, ਇਹ ਮਸ਼ੀਨ ਜਿਹੜੀ ਇਹਨਾਂ ਦਾ ਟਰੈਕ ਸੀ, ਇਹ ਮਸਾਨਾ ਟੂ ਵਡਨਗਰ, ਉੱਥੇ ਇਹ ਲਾਈਨ ਸੀ। ਤੇ ਮੈਂ ਤੁਹਾਨੂੰ ਦੱਸਤਾ ਵੀ ਇਹ ਕਿਹੜੇ ਸੰਨ ਦੀ ਲਾਈਨ ਬਣੀ ਆ, ਜਿੱਥੇ ਇਹ ਮੋਦੀ ਜੀ ਤੇ ਉਹਨਾਂ ਦੇ ਪਿਤਾ ਜੀ ਉਹ ਮਿਹਨਤ ਕਰਦੇ ਸੀ, ਉਹਨਾਂ ਦਾ ਟੀ ਸਟਾਲ ਸੀ, ਚਾਹ ਦੀ ਦੁਕਾਨ ਸੀ। ਤੇ ਐਡਾ ਬੜਾ ਝੂਠ ਬੋਲ ਕੇ ਤੁਸੀਂ ਉਹ ਮਿਹਨਤ ਕਰਨ ਵਾਲੇ ਲੋਕ ਜਿਨ੍ਹਾਂ ਦੇ ਬਾਰੇ ਗੱਲ ਕਰ ਰਹੇ ਸੀ, ਉਹਨਾਂ ਨੂੰ ਵੀ ਤੁਸੀਂ ਇਹ ਸ਼ਰਮਿੰਦਾ ਕੀਤਾ। ਤੇ ਆਪਣੇ ਆਪ ਨੂੰ ਤਾਂ ਆਪਾਂ ਨੂੰ ਕਿਸੇ ਚੀਜ਼ ਦੀ ਪਰਵਾਹ ਹੀ ਨਹੀਂ ਗੀ। ਤੁਸੀਂ ਆਪ ਕਹਿੰਦੇ ਹੁੰਦੇ ਹੋ ਵੀ ਅੱਗੇ ਕੋਈ ਵੀ ਝੂਠ ਬੋਲ ਕੇ ਨਾ ਪਤਾ ਨਹੀਂ ਲੱਗਦਾ ਸੀ ਵੀ ਇੱਕ ਪਿੰਡ ਕਿਹੜਾ ਬੋਲ ਗਿਆ, ਦੂਜੇ ਪਿੰਡ ਕਿਹੜਾ ਬੋਲ ਗਿਆ, ਕਿਹੜੀ ਕੋਈ ਪਤਾ ਲੱਗਦਾ ਸੀ। ਆ ਜਿਹੜੇ ਕਰੋੜਾਂ ਰੁਪਈਆ ਚੈਨਲਾਂ ਲਾ ਕੇ ਜਿਨ੍ਹਾਂ ਤੇ ਝੂਠ ਬੋਲਦੇ, ਉਹ ਤੇ ਹੀ ਤੁਹਾਡੇ ਝੂਠ ਫੜੇ ਜਾਂਦੇ ਆ। ਇਹਦਾ ਹੁਣ ਜਵਾਬ ਦਿਓ ਜੇ ਭਗਵੰਤ ਮਾਨ ਸਾਹਿਬ, ਮਾੜੀ ਜਿਹੀ ਵੀ, ਮਾੜੀ ਜਿਹੀ ਵੀ ਤੁਸੀਂ ਸੋਚਦੇ ਹੋ ਨਾ, ਤੁਸੀਂ ਕਿਸੇ ਕਾਬਲ ਹੋ, ਤਾਂ ਇਸ ਚੀਜ਼ ਦਾ ਜਵਾਬ ਦਿਓ ਮੈਨੂੰ। ਧੰਨਵਾਦ।